SP ਸਿਮਰਨ ਕੌਰ ਆਪਣੇ ਭੂਆ ਦੇ ਪਿੰਡ ਆਈ ਹੋਈ ਸੀ ਅਤੇ ਹਮੇਸ਼ਾ ਦੀ ਤਰ੍ਹਾਂ ਉਸ ਨੂੰ ਸਾਦੇ ਕੱਪੜਿਆਂ ਦੇ ਵਿੱਚ ਬਿਨਾਂ ਸਿਕਿਉਰਿਟੀ ਤੋਂ ਬਾਜ਼ਾਰ ਦੇ ਵਿੱਚ ਘੁੰਮਣਾ ਪਸੰਦ ਸੀ। ਆਸ-ਪਾਸ ਲੋਕ ਉਸ ਨੂੰ ਜਾਣਦੇ ਸਨ ਅਤੇ ਇਸੇ ਹੀ ਚੀਜ਼ ਤੋਂ ਸਾਰੇ ਉਸ ਨੂੰ ਪਸੰਦ ਕਰਦੇ ਸਨ। ਐਡੀ ਵੱਡੀ ਅਫਸਰ SP ਹੈ ਅਤੇ ਬਿਲਕੁਲ ਵੀ ਇਸ ਦੇ ਵਿੱਚ ਹੰਕਾਰ ਨਹੀਂ ਹੈ। ਆਮ ਜਿਹੀਆਂ ਕੁੜੀਆਂ ਵਾਂਗ ਸਹੇਲੀਆਂ ਦੇ ਨਾਲ ਘੁੰਮਣਾ ਅਤੇ ਬਾਜ਼ਾਰ ਵਿੱਚ ਚੰਗੀਆਂ-ਚੰਗੀਆਂ ਚੀਜ਼ਾਂ ਨੂੰ ਖਰੀਦਣਾ ਅਤੇ ਰੇਹੜੀਆਂ ਤੇ ਖੜ੍ਹ-ਖੜ੍ਹ ਕੇ ਸਮਾਨ ਖਾਣਾ, ਰੇਹੜੀਆਂ ਤੇ ਚੀਜ਼ਾਂ ਖਾਣੀਆਂ, ਜਿਵੇਂ ਆਮ ਜਿਹੇ ਪਰਿਵਾਰ ਦੀ ਕੁੜੀ ਕਰਦੀ ਹੈ, ਉਵੇਂ ਉਹ ਸਿਮਰਨ ਕਰਿਆ ਕਰਦੀ ਸੀ। ਸਾਰੇ ਦੇ ਮਨ ਨੂੰ ਉਹ ਭਾਉਂਦੀ ਸੀ। ਅੱਜ ਬਾਜ਼ਾਰ ਵਿੱਚ ਘੁੰਮ ਰਹੀ ਸੀ, ਲੇਕਿਨ ਚਾਰ ਅਣਜਾਣ ਜਿਹੇ ਛਲਾਰੂ ਮੁੰਡੇ ਪਹਿਲਾਂ ਤਾਂ ਛੇੜਨ ਦੀ ਕੋਸ਼ਿਸ਼ ਕਰਦੇ ਹਨ। ਸਿਮਰਨ ਕੌਰ ਬੜੇ ਖੁੱਲ੍ਹੇ ਦਿਮਾਗ ਦੀ ਸੀ। ਉਸ ਨੂੰ ਲੱਗਿਆ ਸ਼ਾਇਦ ਗਲਤੀ ਨਾਲ ਇਸ ਦਾ ਹੱਥ ਵੱਜ ਗਿਆ ਹੋਣਾ ਹੈ। ਜਦੋਂ ਵਾਰ-ਵਾਰ ਦੋ ਵਾਰ ਹੋ ਜਾਂਦਾ ਹੈ ਤਾਂ ਸਿਮਰਨ ਬਿਨਾਂ ਕੁਝ ਦੇਰੀ ਕੀਤਿਆਂ ਉਹਨਾਂ ਵਿੱਚੋਂ ਇੱਕ ਦੀ ਬਾਂਹ ਫੜ ਕੇ ਉਸ ਨੂੰ ਮੂਧਾ ਸੁੱਟ ਲੈਂਦੀ ਹੈ। ਬਾਕੀ ਇਹ ਦੇਖ ਕੇ ਗੁੱਸੇ ਵਿੱਚ ਆ ਜਾਂਦੇ ਹਨ। ਸਿਮਰਨ ਕੌਰ ਤੇ ਹੱਥ ਚੱਕਣ ਦੀ ਕੋਸ਼ਿਸ਼ ਕਰਦੇ ਹਨ, ਲੇਕਿਨ ਸਿਮਰਨ ਕੌਰ ਤਿਆਰ ਸੀ। ਉਹ ਆਪਣੇ ਡੱਬ ਚੋਂ ਰਿਵਾਲਵਰ ਕੱਢ ਕੇ ਉਹਨਾਂ ਤੇ ਤਾਣ ਦਿੰਦੀ ਹੈ। ਅੱਗੋਂ ਇੱਕ ਕਦਮ ਵਧਾਇਆ ਤਾਂ ਪਹਿਲਾਂ ਤੁਸੀਂ ਜਾਨ ਤੋਂ ਜਾਓਗੇ, ਜੇਕਰ ਜਾਨ ਬਚ ਗਈ ਤਾਂ ਸਾਰੀ ਉਮਰ ਜੇਲ੍ਹ ਦੇ ਵਿੱਚ ਸੜੋਗੇ। ਇੰਨਾ ਸਭ ਕੁਝ ਸੁਣਦਿਆਂ ਹੀ ਸਾਰਿਆਂ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਗਲਤ ਔਰਤ ਨਾਲ ਪੰਗਾ ਲੈ ਲਿਆ। ਲੇਕਿਨ ਫਿਰ ਉਹਨਾਂ ਵਿੱਚੋਂ ਇੱਕ ਆਦਮੀ ਜੋ ਹੈ, ਤੋਂ ਬਾਅਦ ਕੀ ਹੋਇਆ ਜਾਣਨ ਦੇ ਲਈ ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗਦਾ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਿਓ, ਤਾਂ ਜੋ ਸਾਡੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਤੇ ਬੜੀ ਹੀ ਆਸਾਨੀ ਦੇ ਨਾਲ ਪਹੁੰਚ ਜਾਵੇ। ਸਿਮਰਨ ਕੌਰ ਬਠਿੰਡਾ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿਣ ਵਾਲੀ ਸੀ। ਹਮੇਸ਼ਾ ਤੋਂ ਹੀ ਇੱਕ ਬਹਾਦਰ ਕੁੜੀ ਸੀ। ਬਾਕੀ ਕੁੜੀਆਂ ਵਾਂਗ ਉਸ ਨੂੰ ਕੁੜੀਆਂ ਵਾਲੇ ਖੇਡ ਬਿਲਕੁਲ ਪਸੰਦ ਨਹੀਂ ਸੀ। ਬਚਪਨ ਦੇ ਵਿੱਚ ਹੀ ਉਸ ਦੀ ਰੁਚੀ ਕਬੱਡੀ, ਹਾਕੀ, ਕ੍ਰਿਕਟ ਇਹਨਾਂ ਮੁੰਡੇ ਵਾਲੇ ਖੇਡਾਂ ਦੇ ਵਿੱਚ ਰਹੀ ਸੀ। ਉਹਨਾਂ ਵਿੱਚ ਸੀ ਕੁਸ਼ਤੀ, ਉਹ ਕਮਾਲ ਨਾਲ ਖੇਡਦੀ ਸੀ। ਸਾਰਿਆਂ ਨੂੰ ਬੜੀ ਪਸੰਦ ਸੀ ਕਿਉਂਕਿ ਪੜ੍ਹਨ ਦੇ ਵਿੱਚ ਉਹ ਬੜੀ ਹੁਸ਼ਿਆਰ ਸੀ। ਸਾਰੇ ਉਹਨੂੰ ਬੇਟੀ ਕਹਿ ਕੇ ਲਾਡ ਪਿਆਰ ਦੇ ਨਾਲ ਚੰਗੀਆਂ ਚੀਜ਼ਾਂ ਉਸ ਨੂੰ ਖਾਣ ਲਈ ਦਿਆ ਕਰਦੇ ਸਨ। ਘਿਓ ਦੀ ਬਣੀ ਬਰਫੀ ਉਸ ਨੂੰ ਹਮੇਸ਼ਾ ਹੀ ਪਸੰਦ ਸੀ, ਜਿਸ ਦੇ ਵਾਸਤੇ ਉਹ ਕੁਝ ਵੀ ਕਰ ਸਕਦੀ ਸੀ। ਚਲੋ ਜੀ, ਦਿਨ ਬੀਤਦੇ ਗਏ। ਸਿਮਰਨ ਹੁਣ ਗ੍ਰੈਜੂਏਟ ਪਾਸ ਕਰ ਚੁੱਕੀ ਸੀ। ਮਾਪਿਆਂ ਦੀ ਲਾਡਲੀ ਸੀ। ਕਦੇ ਵੀ ਉਸ ਨੂੰ ਆਪਣੇ ਮਾਪਿਆਂ ਤੋਂ ਉਲਟ ਕੋਈ ਵੀ ਕੰਮ ਨਹੀਂ ਕੀਤਾ ਸੀ। ਇਸ ਵਾਰ ਜਦੋਂ ਉਸਨੇ ਸੋਚਿਆ ਵੀ ਮੈਂ ਗ੍ਰੈਜੂਏਟ ਕਰ ਚੁੱਕੀ ਹਾਂ, ਹੁਣ ਮੈਨੂੰ ਕਿਸੇ ਚੀਜ਼ ਦੀ ਤਿਆਰੀ ਕਰਨੀ ਚਾਹੀਦੀ ਹੈ, ਕੋਈ ਸਰਕਾਰੀ ਨੌਕਰੀ ਲੱਭਣੀ ਚਾਹੀਦੀ ਹੈ, ਮੇਰੇ ਕੋਲ ਸਪੋਰਟਸ ਦੇ ਵੱਡੇ ਸਰਟੀਫਿਕੇਟ ਹਨ, ਉਹਨਾਂ ਨੂੰ ਇਸਤੇਮਾਲ ਕਰਨਾ ਚਾਹੀਦਾ ਹੈ। ਆਪਣੇ ਮਾਤਾ ਪਿਤਾ ਕੋਲ ਜਾਂਦੀ ਹੈ, ਉਹਨਾਂ ਦੀ ਆਗਿਆ ਲੈਂਦੀ ਹੈ। ਪਿਤਾ ਜੀ, ਅੱਗੇ ਕੋਈ ਵੱਡਾ ਅਫਸਰ ਮੈਂ ਬਣਨਾ ਚਾਹੁੰਦੀ ਹਾਂ, ਮੇਰੇ ਕੋਲ ਵਧੀਆ ਸਪੋਰਟਸ ਦੇ ਸਰਟੀਫਿਕੇਟ ਹਨ, ਸਪੋਰਟਸ ਦੇ ਆਧਾਰ ਤੇ ਮੈਨੂੰ ਥੋੜ੍ਹਾ ਬਹੁਤਾ ਕੋਟਾ ਮਿਲ ਜਾਏਗਾ ਬਾਅਦ ਵਿੱਚ, ਕਿਉਂਕਿ ਮੇਰੀ ਪੜ੍ਹਾਈ ਵੀ ਚੰਗੀ ਹੈ, ਮੈਨੂੰ ਉਮੀਦ ਹੈ ਜ਼ਰੂਰ ਕੋਈ ਨਾ ਕੋਈ ਵੱਡੀ ਅਫਸਰ ਮੈਂ ਜ਼ਰੂਰ ਬਣ ਜਾਵਾਂਗੀ।
ਇੰਨਾ ਸੁਣ ਕੇ ਪਿਤਾ ਜੀ ਉਸ ਨੂੰ, ਸਿਮਰਨ ਨੂੰ ਬੜਾ ਹੀ ਯਕੀਨ ਸੀ ਕਿ ਉਹ ਹਾਮੀ ਭਰ ਦਿੰਦੇ ਹਨ। ਸਿਮਰਨ ਚੰਗੇ ਘਰੋਂ ਸੀ, ਉਹਨਾਂ ਕੋਲ ਜ਼ਮੀਨ ਜਾਇਦਾਦ ਵੀ ਕਾਫੀ ਸੀ, ਕੋਈ ਵੀ ਉਸ ਨੂੰ ਫਾਈਨੈਂਸ਼ੀਅਲ ਅੜਚਣ ਨਹੀਂ ਆਉਣ ਵਾਲੀ ਸੀ। ਜਦੋਂ ਸਿਮਰਨ ਕੌਰ ਦਿੱਲੀ ਜਾ ਕੇ ਪੜ੍ਹਨ ਦੀ ਗੱਲ ਕਰਦੀ ਹੈ, ਇੱਥੇ ਪਿਤਾ ਜੀ ਥੋੜ੍ਹੇ ਪੈਰ ਖਿੱਚ ਲੈਂਦੇ ਹਨ, ਕਿਉਂਕਿ ਜਵਾਨ ਧੀ ਹੈ, ਕਦੇ ਵੀ ਉਸ ਨੂੰ ਬਾਹਰ ਘਰ ਤੋਂ ਨਹੀਂ ਕੱਢਿਆ, ਘਰ ਦੇ ਵਿੱਚ ਹੀ ਜਾਂ ਫਿਰ ਕੋਈ ਘਰ ਦਾ ਨਾਲ ਰਹਿੰਦਾ ਸੀ। ਜਦੋਂ ਵੀ ਉਹ ਖੇਡਣ ਜਾਂਦੀ ਸੀ ਬਾਹਰ ਕਿਤੇ ਵੀ, ਪਿਤਾ ਜੀ ਜਾਂ ਉਸਦਾ ਵੱਡਾ ਭਰਾ ਨਾਲ ਹੀ ਜਾਂਦਾ ਸੀ। ਉਸ ਤੋਂ ਬਾਅਦ ਉਸ ਨੂੰ ਖੇਡਣ ਦੇ ਦਿੱਤਾ ਜਾਂਦਾ ਸੀ। ਲੇਕਿਨ ਸਿਮਰਨ ਪੂਰੀ ਤਰ੍ਹਾਂ ਦਿਲੋਂ ਇੱਛਾ ਸੀ ਕੋਈ ਨਾ ਕੋਈ ਵੱਡਾ ਅਫਸਰ ਬਣਾਂਗੀ। ਲੇਕਿਨ ਇਸ ਵਾਰ ਉਸਦੇ ਸੁਪਨਿਆਂ ਨੂੰ ਇੱਕ ਕਲੰਕ ਜਿਹਾ ਲੱਗ ਗਿਆ, ਜਦੋਂ ਘਰਦਿਆਂ ਨੇ ਦਿੱਲੀ ਜਾਣ ਤੋਂ ਮਨਾ ਕਰ ਦਿੱਤਾ। ਲੇਕਿਨ ਸਿਮਰਨ ਕੌਰ ਨੇ ਮਨ ਬਣਾ ਲਿਆ ਸੀ। ਇੱਕ ਦਿਨ ਕੀ ਕਰਦੀ ਹੈ, ਉਹ ਆਪਣੇ ਸੁਪਨਿਆਂ ਨੂੰ ਖੰਭ ਦੇਣ ਵਾਸਤੇ ਇੱਕ ਸਹੇਲੀ ਦੇ ਆਖੇ ਲੱਗ ਕੇ ਆਪਣੇ ਘਰੋਂ ਬੈਗ ਸਮਾਨ ਚੱਕ ਲੈ ਜਾਂਦੀ ਹੈ। ਘਰ ਦੇ ਬਹੁਤ ਭਾਲਦੇ ਹਨ, ਬਹੁਤ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਹਨ। 2-4 ਦਿਨਾਂ ਬਾਅਦ ਫੋਨ ਚੱਕ ਲੈਂਦੀ ਹੈ, ਕਹਿੰਦੀ ਹੈ ਕਿ ਮੈਂ ਦਿੱਲੀ ਪੜ੍ਹਨ ਲੱਗੀ ਹਾਂ, ਮੈਨੂੰ ਉਮੀਦ ਹੈ ਤੁਹਾਡਾ ਆਸ਼ੀਰਵਾਦ ਮੇਰੇ ਨਾਲ ਰਹੇਗਾ, ਤੁਸੀਂ ਮੇਰੇ ਤੇ ਯਕੀਨ ਰੱਖੋ, ਮੈਂ ਕਦੇ ਵੀ ਅਜਿਹਾ ਕੋਈ ਕੰਮ ਨਹੀਂ ਕਰਾਂਗੀ ਜਿਸ ਨਾਲ ਤੁਹਾਡੀ ਪੱਗ ਨੀਵੀਂ ਹੋਵੇ, ਲੇਕਿਨ ਮੈਂ ਆਪਣੇ ਸੁਪਨਿਆਂ ਨੂੰ ਖੰਭ ਦੇਣਾ ਚਾਹੁੰਦੀ ਹਾਂ। ਅੱਜ ਉਹ ਜ਼ਮਾਨਾ ਨਹੀਂ ਰਿਹਾ ਵੀ ਧੀਆਂ ਘਰੋਂ ਬਾਹਰ ਨਹੀਂ ਨਿਕਲ ਸਕਦੀਆਂ, ਧੀਆਂ ਵੀ ਅੱਜ ਮੁੰਡਿਆਂ ਦੇ ਬਰਾਬਰ ਹਨ। ਜੇਕਰ ਮੇਰਾ ਵੱਡਾ ਭਰਾ ਚੰਡੀਗੜ੍ਹ ਦੇ ਵਿੱਚ ਇਕੱਲਾ ਰਹਿ ਕੇ ਪੜ੍ਹ ਸਕਦਾ ਹੈ, ਮੈਂ ਕਿਉਂ ਨਹੀਂ? ਇੰਨੀ ਗੱਲ ਜਦੋਂ ਉਸਦੇ ਮਾਪੇ ਸੁਣਦੇ ਹਨ, ਉਹਨਾਂ ਨੂੰ ਵੀ ਆਪਣੀ ਗਲਤੀ ਦਾ ਪਛਤਾਵਾ ਹੋ ਜਾਂਦਾ ਹੈ। ਉਹ ਸਿਮਰਨ ਨੂੰ ਮਿਲਣ ਦਿੱਲੀ ਆਉਂਦੇ ਹਨ, ਹੱਲਾਸ਼ੇਰੀ ਦਿੰਦੇ ਹਨ, ਕੋਈ ਗੱਲ ਨਹੀਂ ਬੇਟਾ, ਜੇਕਰ ਤੂੰ ਇੰਨੀ ਦਿਲਚਸਪੀ ਨਾਲ ਕਹਿ ਰਹੀ ਹੈ, ਇੰਨੇ ਤੇਰੇ ਵਿੱਚ ਵੱਡੇ ਅਫਸਰ ਬਣਨ ਦੀ ਇੱਛਾ ਹੈ, ਅਸੀਂ ਤੈਨੂੰ ਰੋਕਾਂਗੇ ਨਹੀਂ, ਜਿਵੇਂ ਤੇਰੀ ਇੱਛਾ ਹੈ। ਅਸੀਂ 2 ਸਾਲ ਤੇਰੀ ਜ਼ਿੰਦਗੀ ਦੇ ਤੈਨੂੰ ਦਿੱਤੇ, ਖੁੱਲ੍ਹ ਕੇ ਤੈਨੂੰ ਪੈਸੇ ਦੇਵਾਂਗੇ, ਤੰਗੀ ਨਹੀਂ ਆਉਣ ਦੇਵਾਂਗੇ। ਜਿੱਥੇ ਤੂੰ ਪੜ੍ਹਨਾ ਚਾਹੁੰਦੀ ਹੈ, ਵੱਡੇ ਕੋਚਿੰਗ ਤੇਰਾ ਐਡਮਿਸ਼ਨ ਕਰਾ ਦਿੰਦੇ ਹਾਂ, ਲੇਕਿਨ ਸਾਡੇ ਮਾਤਾ ਪਿਤਾ ਦੀ ਸਿੱਖਿਆ ਯਾਦ ਰੱਖੀਂ, ਵੱਡੇ ਵਡੇਰਿਆਂ ਦੇ ਹਮੇਸ਼ਾ ਗੱਲ ਆਖੀ ਹੈ, ਕੋਈ ਵੀ ਵੱਡਾ ਕਦਮ ਚੁੱਕਣ ਤੋਂ ਪਹਿਲਾਂ ਇੱਕ ਵਾਰ ਸਾਡੇ ਨਾਲ ਫੋਨ ਤੇ ਗੱਲ ਜ਼ਰੂਰ ਕਰ ਲਵੀਂ। ਸਿਮਰਨ ਕਹਿੰਦੀ ਹੈ, ਬਿਲਕੁਲ, ਮੈਂ ਇੱਥੇ ਕੋਚਿੰਗ ਦੇਖ ਲਈ ਹੈ ਅਤੇ ਮੇਰੀ ਸਹੇਲੀ ਨੇ ਮਦਦ ਕਰਕੇ ਮੈਨੂੰ ਸਕਾਲਰਸ਼ਿਪ ਰਾਹੀਂ ਐਡਮਿਸ਼ਨ ਦਵਾ ਦਿੱਤੀ ਹੈ। ਕੋਈ ਜ਼ਿਆਦਾ ਪੈਸੇ ਦੀ ਲੋੜ ਨਹੀਂ, ਰਹਿਣਾ ਖਾਣਾ ਇੱਥੇ ਮੇਰਾ ਸਰ ਹੀ ਜਾਣਾ ਹੈ, ਇੰਨੇ ਕੁ ਪੈਸੇ ਤਾਂ ਮੇਰੇ ਬੈਂਕ ਵਿੱਚ ਤੁਸੀਂ ਪਾ ਰੱਖੇ ਹਨ, ਉਹਦੇ ਨਾਲ ਮੇਰਾ ਵਧੀਆ ਕੰਮ ਚੱਲੀ ਜਾਣਾ ਹੈ, ਬਾਕੀ ਜਦੋਂ ਵੀ ਲੋੜ ਹੋਈ ਮੈਂ ਮੰਗ ਲਵਾਂਗੀ। ਸਿਮਰਨ ਇੰਨਾ ਕਹਿ ਕੇ ਉੱਥੋਂ ਰਹਿਣ ਲੱਗ ਜਾਂਦੀ ਹੈ। ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੀ ਹੈ, ਦਿਨ ਵਿੱਚ ਪੜ੍ਹਾਈ ਕਰਦੀ ਹੈ, ਬੜਾ ਵਧੀਆ ਪੜ੍ਹਾਈ। ਉਹ ਦਿੱਲੀ ਦੀ ਮਾੜੀ ਹਵਾ ਤੋਂ ਦੂਰ ਰਹੀ, ਕਿਉਂਕਿ ਤੁਹਾਨੂੰ ਪਤਾ ਹੀ ਵੱਡੇ ਸ਼ਹਿਰਾਂ ਵਿੱਚ ਮਾਹੌਲ ਕਿੰਨਾ ਖਰਾਬ ਰਹਿੰਦਾ ਹੈ। ਲੇਕਿਨ ਸਿਮਰਨ ਆਪਣੇ ਹੌਸਲਿਆਂ ਤੇ ਅਡਿੱਗ ਸੀ, ਕਿਉਂਕਿ ਉਸ ਨੂੰ ਪਤਾ ਸੀ ਜੇਕਰ ਇੱਕ ਵਾਰ ਸੰਗਤ ਖਰਾਬ ਹੋ ਗਈ, ਬਾਅਦ ਦੇ ਵਿੱਚ ਸਾਰੀ ਉਮਰ ਪਛਤਾਵਾ ਹੋਣਾ ਹੈ, ਬਾਅਦ ਦੇ ਵਿੱਚ ਕਦੇ ਵੀ ਇਹ ਸਮਾਂ ਵਾਪਸ ਮੁੜ ਕੇ ਨਹੀਂ ਆਉਣਾ। ਤਾਂ ਸਿਮਰਨ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਉੱਥੋਂ ਆਪਣੇ ਘਰ ਨੂੰ ਦੌੜ ਲਗਾ ਕੇ ਆਉਂਦੀ, 4-5 ਕਿਲੋਮੀਟਰ ਰੋਜ਼ ਦੌੜ ਲਗਾਉਂਦੀ, ਆਪਣੇ ਸਰੀਰ ਨੂੰ ਫਿੱਟ ਰੱਖਦੀ, ਕਿਉਂਕਿ ਉਸ ਦਾ ਸੁਪਨਾ ਸੀ ਇੱਕ ਵੱਡੀ ਪੁਲਿਸ ਅਫਸਰ ਬਣਨਾ, ਤਾਂ ਕਰਕੇ ਸਰੀਰ ਦੀ ਫਿਟਨੈਸ ਜ਼ਰੂਰੀ ਸੀ। ਉਹ ਪੜ੍ਹਾਈ ਕਰਦੀ ਸੀ, ਬੜੀ ਪੜ੍ਹਾਈ ਕਰਦੀ ਅਤੇ ਥੋੜ੍ਹੇ ਹੀ ਸਮੇਂ ਦੇ ਵਿੱਚ UPSC ਦਾ ਪੇਪਰ ਕਲੀਅਰ ਕਰਕੇ IPS ਅਫਸਰ ਬਣ ਚੁੱਕੀ ਸੀ। ਹੁਣ IPS ਤਾਂ ਬਣ ਗਈ, ਲੇਕਿਨ ਉਸਦੇ ਸ਼ੌਂਕ ਪੁਰਾਣੇ ਸੀ। ਹਮੇਸ਼ਾ ਵਾਂਗ ਇੱਕ ਸਧਾਰਨ ਜਿਹੀ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਉਸ ਨੂੰ ਲਾਲ ਬੱਤੀ ਵਾਲੇ ਕਲਚਰ ਤੋਂ ਸਖਤ ਨਫ਼ਰਤ ਸੀ। ਉਸ ਨੂੰ ਹਮੇਸ਼ਾ ਲੱਗਦਾ ਸੀ ਵੀ ਚਲੋ ਸਾਡੀ ਸਿਕਿਉਰਿਟੀ ਤੱਕ ਤਾਂ ਗੱਲ ਠੀਕ ਹੈ, ਲੇਕਿਨ ਐਵੇਂ ਲੋਕਾਂ ਨੂੰ, ਗਰੀਬ ਲੋਕਾਂ ਨੂੰ ਦਿਖਾਉਂਦੇ ਫਿਰਨਾ, ਸਰਕਾਰ ਦਾ ਪੈਸਾ ਆਪਣੀ ਸ਼ੋਅ ਤੇ ਫੂਕਣਾ ਗਲਤ ਹੈ। ਜਦੋਂ ਤੱਕ ਹੋ ਸਕੇ ਮੈਂ ਸਰਕਾਰੀ ਪੈਸੇ ਦੀ ਦੁਰਵਰਤੋਂ ਨਹੀਂ ਕਰਨੀ। ਲੋਕਾਂ ਦਾ ਪੈਸਾ ਹੈ, ਲੋਕਾਂ ਤੇ ਲੱਗਣਾ ਚਾਹੀਦਾ ਹੈ। ਹਮੇਸ਼ਾ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਕਰਦੀ। ਪਹਿਲੀ ਡਿਊਟੀ ਉਸਦੀ ਬਾਹਰ ਕਿਸੇ ਰਾਜ ਦੇ ਵਿੱਚ ਲੱਗੀ, ਜਿੱਥੋਂ ਦੇ ਲੋਕ ਦੇਖ ਕੇ ਹੈਰਾਨ ਹੋ ਗਏ ਵੀ ਪੰਜਾਬੀ ਕੁੜੀ ਜਿਹੜੀ SP ਬਣ ਕੇ ਇੱਥੇ ਆਈ ਹੈ, ਬੜਾ ਘੱਟ ਦੇਖਣ ਨੂੰ ਮਿਲਦਾ ਹੈ। ਲੇਕਿਨ ਚਲੋ ਉੱਥੇ SP ਦੀ ਡਿਊਟੀ, ਲੇਕਿਨ ਚਲੋ ਉੱਥੇ ਡਿਊਟੀ ਕਰਦੇ ਵਧੀਆ ਤਰੀਕੇ ਨਾਲ ਕਰਦੀ ਹੈ। ਹੌਲੀ ਹੌਲੀ ਉਸਦਾ ਮਨ ਉੱਥੇ ਲੱਗਣ ਲੱਗ ਜਾਂਦਾ ਹੈ। ਲੇਕਿਨ ਇੰਨੇ ਵਿੱਚ ਉਸਦੀ ਜਿਹੜੀ ਡਿਊਟੀ ਹੈ, ਉਹ ਪੰਜਾਬ ਦੇ ਵਿੱਚ ਆਪਣੇ ਨੇੜੇ ਵਾਲੇ ਜ਼ਿਲ੍ਹੇ ਦੇ ਵਿੱਚ ਹੀ ਲੱਗ ਜਾਂਦੀ ਹੈ। ਬੜੀ ਖੁਸ਼ ਹੁੰਦੀ ਹੈ ਅਤੇ ਥੋੜ੍ਹੇ ਸਮੇਂ ਦੇ ਵਿੱਚ ਹੀ ਉੱਥੇ ਵਧੀਆ ਆਪਣਾ ਪ੍ਰਭਾਵ ਜਮਾ ਲੈਂਦੀ ਹੈ। ਸਾਰੇ ਪਾਸੇ ਉਸਦੀ ਬਹਾਦਰੀ ਤੇ ਇਮਾਨਦਾਰੀ ਦੇ ਚਰਚੇ ਹੁੰਦੇ ਹਨ। ਵੱਡੇ ਵੱਡੇ ਕੇਸ ਸੋਲਵ ਕਰਦੀ ਹੈ, ਮੀਡੀਆ ਦੇ ਵਿੱਚ ਨਿੱਤ ਛਾਈ ਰਹਿੰਦੀ ਹੈ। ਚਲੋ ਜੀ, ਦਿਨ ਬੀਤਦੇ ਹਨ। ਇੱਕ ਦਿਨ ਆਉਂਦਾ ਹੈ, ਉਸਦਾ ਮਨ ਕਰਦਾ ਹੈ ਬੜੇ ਦਿਨ ਹੋ ਗਏ ਆਪਾਂ ਨੂੰ ਕੰਮ ਕਰਦਿਆਂ, ਕਿਉਂ ਨਾ 10 ਕੁ ਦਿਨ ਛੁੱਟੀ ਲਈ ਜਾਵੇ ਅਤੇ ਆਪਣੇ ਭੂਆ ਦੇ ਪਿੰਡ ਜਾ ਕੇ ਆਇਆ ਜਾਵੇ। ਸਾਰੇ ਫੁੱਫੜ ਭੂਆ ਦਾ ਵੀ ਬੜਾ ਉਲਾਂਭਾ ਹੈ, ਕਦੇ ਵੀ ਮੈਂ ਨੌਕਰੀ ਲੱਗਣ ਤੋਂ ਬਾਅਦ ਉੱਥੇ ਨਹੀਂ ਗਈ। ਚਲੋ ਜੀ, ਨੌਕਰੀ ਲੱਗਣ ਤੋਂ ਪਹਿਲਾਂ ਉੱਥੇ ਜਾ ਕੇ ਰਿਹਾ ਕਰਦੀ ਸੀ, ਉਵੇਂ ਜਾਵਾਂਗੇ। ਛੁੱਟੀ ਲੈ ਕੇ ਆਪਣੀ ਭੂਆ ਦੇ ਕੋਲ ਚਲੀ ਜਾਂਦੀ ਹੈ, ਕਿਉਂਕਿ ਪ੍ਰੋਟੋਕੋਲ ਦੇ ਤਹਿਤ ਦੋ ਗਾਰਡ ਹਮੇਸ਼ਾ IPS ਦੇ ਨਾਲ ਰਹਿੰਦੇ ਹਨ। ਦੋ ਗਾਰਡ ਉਸ ਨੂੰ ਨਾਲ ਲਿਜਾਣੇ ਪੈਂਦੇ ਹਨ, ਉੱਥੇ ਹੀ ਉਸ ਦੀ ਰਖਵਾਲੀ ਕਰਦੇ ਹਨ। ਲੇਕਿਨ ਉਸ ਨੂੰ ਸਿਕਿਉਰਿਟੀ ਤੋਂ ਸਖਤ ਨਫ਼ਰਤ ਸੀ। ਹਮੇਸ਼ਾ ਕਈ ਵਾਰ ਚੋਰੀ ਛਿਪੇ, ਕਈ ਵਾਰ ਸਿੱਧਾ ਕਹਿ ਕੇ ਉਹਨਾਂ ਬਿਨਾਂ ਸਿਕਿਉਰਿਟੀ ਤੋਂ ਇੱਧਰ ਉੱਧਰ ਬਾਜ਼ਾਰ ਦੇ ਵਿੱਚ ਚਲੀ ਜਾਂਦੀ ਸੀ। ਆਪਣੇ ਆਪ ਤੇ ਉਸ ਨੂੰ ਪੂਰਾ ਭਰੋਸਾ ਸੀ, ਉਸਨੇ ਪੂਰਾ ਯਕੀਨ ਸੀ ਕਿ ਮੈਂ ਛੋਟੀਆਂ-ਮੋਟੀਆਂ ਦਿੱਕਤਾਂ ਤੋਂ ਇਕੱਲੀ ਹੀ ਨਜਿੱਠਣ ਲਈ ਤਿਆਰ ਹਾਂ। ਆਪਣੇ ਡੱਬ ਦੇ ਵਿੱਚ ਇੱਕ ਪਿਸਤੌਲ ਹਮੇਸ਼ਾ ਰੱਖਿਆ ਕਰਦੀ ਸੀ, ਕਿਸੇ ਨੂੰ ਵੀ ਸਾਹਮਣੋਂ ਕਿਸੇ ਨੂੰ ਵੀ ਦਿਖਾਈ ਨਹੀਂ ਸੀ ਦਿੰਦਾ। ਇੱਕ ਦਿਨ ਅਜਿਹਾ ਆਉਂਦਾ ਹੈ ਕਿ ਜਦੋਂ ਉਹ ਇੱਕ ਗਰੀਬ ਦੀ ਮਦਦ ਕਰਦੇ, ਜਿਸ ਨੂੰ ਇੱਕ ਮੁੰਡਾ ਜਿਹੜਾ ਤੰਗ ਕਰ ਰਿਹਾ ਸੀ। ਉਹ ਪਹਿਲਾਂ ਹੀ ਮੁੰਡੇ ਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਗਰੀਬ ਬੰਦਾ ਹੈ, ਰੇਹੜੀ ਇੱਥੇ ਲਗਾਉਂਦਾ ਹੈ, ਤੁਹਾਨੂੰ ਕੀ ਦਿੱਕਤ ਹੈ? ਤਾਂ ਮੁੰਡਾ ਕਹਿੰਦਾ ਹੈ, ਜੀ ਨਹੀਂ, ਸਾਡੇ ਸ਼ਰਾਬ ਪੀਣ ਦੀ ਜਗ੍ਹਾ ਹੈ। ਲੇਕਿਨ ਜਦੋਂ ਸਿਮਰਨ ਵਾਰ-ਵਾਰ ਸਮਝਾਉਣ ਤੇ ਉਹ ਮੁੰਡਾ ਨਹੀਂ ਸਮਝਦਾ, ਤਾਂ ਸਿਮਰਨ ਥੋੜ੍ਹਾ ਜਿਹਾ ਸਖਤੀ ਨਾਲ ਪੇਸ਼ ਆ ਜਾਂਦੀ ਹੈ। ਉਹ ਮੁੰਡਾ ਬੜੀ ਦੁਸ਼ਮਣੀ ਪਾ ਲੈਂਦਾ। ਉਹ ਸੋਚਦਾ ਹੈ, ਇੱਕ ਆਮ ਜਿਹੀ ਕੁੜੀ ਨੇ ਮੈਨੂੰ ਉੱਤੋਂ ਥੱਪੜ ਮਾਰ ਕੇ ਭਜਾ ਦਿੱਤਾ, ਮੈਨੂੰ ਡਰਾਇਆ ਧਮਕਾਇਆ, ਕਿਉਂ ਨਾ ਇਸ ਨੂੰ ਸਬਕ ਸਿਖਾਇਆ ਜਾਵੇ। ਫਿਰ ਉਹ ਗੱਲਾਂ ਨੋਟ ਕਰਦਾ ਵੀ ਰੋਜ਼ ਸ਼ਾਮ ਨੂੰ 4 ਕੁ ਵਜੇ ਇਹ ਰਾਹ ਤੇ ਇਕੱਲੀ ਆਉਂਦੀ ਹੈ, ਕਿਉਂ ਨਾ ਆਪਾਂ ਇੱਕ ਦਿਨ ਦੋਸਤਾਂ ਨੂੰ ਲੈ ਕੇ ਉੱਥੇ ਸ਼ਰਾਬ ਦਾ ਲਾਲਚ ਦੇ ਕੇ ਇਸ ਨੂੰ ਕੱਲੀ ਨੂੰ ਘੇਰਿਆ ਜਾਵੇ, ਸਬਕ ਸਿਖਾਇਆ ਜਾਵੇ, ਇੰਨਾ ਮਨ ਵਿੱਚ ਸੋਚ ਲੈਂਦਾ ਹੈ। ਲੇਕਿਨ ਉਸ ਨੂੰ ਭੋਰਾ ਵੀ ਅੰਦਾਜ਼ਾ ਨਹੀਂ ਸੀ ਕਿ ਉਹ ਕਿਸ ਨਾਲ ਪੰਗਾ ਲੈਣ ਲੱਗ ਰਿਹਾ। ਉਹ ਮੁੰਡਾ ਕੋਈ ਬਹੁਤੀ ਉਮਰ ਦਾ ਨਹੀਂ, ਲੇਕਿਨ ਕਿਉਂਕਿ ਅਮੀਰ ਘਰੋਂ ਸੀ, ਸ਼ਰਾਬ ਦਾ ਆਦੀ ਸੀ, ਤਾਂ ਕਰਕੇ ਆਪਣੇ ਗਰੂਰ ਅੱਗੇ ਕੋਈ ਵੀ ਦਿਖਦਾ ਨਹੀਂ, ਉਸ ਨੂੰ ਸਾਰੇ ਛੋਟੇ ਲੱਗਦੇ ਹਨ। ਚਲੋ ਜੀ, ਇੱਕ ਦਿਨ ਆਉਂਦਾ ਹੈ, ਸਿਮਰਨ ਆਪਣੇ ਰੋਜ਼ ਦੀ ਤਰ੍ਹਾਂ 4 ਕੁ ਵਜੇ ਰਸਤੇ ਤੋਂ ਲੰਘ ਰਹੀ ਸੀ, ਆਪਣੇ ਕਿਸੇ ਸਥਾਨ ਤੇ ਜਾ ਰਹੀ ਸੀ, ਲੇਕਿਨ ਉਸ ਨੂੰ ਚਾਰ ਮੁੰਡੇ ਘੇਰਾ ਪਾ ਲੈਂਦੇ ਹਨ। ਥੋੜੀ ਦੂਰ ਤੇ ਜਾ ਕੇ ਦੋ ਚਾਰ ਮੁੰਡੇ ਹੋਰ ਆ ਜਾਂਦੇ ਹਨ, ਉਸ ਨੂੰ ਘੇਰਾ ਪਾ ਲੈਂਦੇ ਹਨ, ਉਸ ਨੂੰ ਧਮਕਾਉਣ ਦੀ ਕੋਸ਼ਿਸ਼ ਕਰਦੇ ਹਨ, ਛੇੜਖਾਨੀਆਂ ਕਰਨ ਲੱਗ ਜਾਂਦੇ ਹਨ। ਪਹਿਲਾਂ ਤਾਂ ਸਿਮਰਨ ਨੂੰ ਲੱਗਦਾ ਹੈ ਵੀ ਆਮ ਜਿਹੇ ਮੁੰਡੇ ਹਨ, ਕਿਉਂਕਿ ਉਸ ਨੂੰ ਯਾਦ ਵੀ ਨਹੀਂ ਸੀ ਮੈਂ ਕਿਸੇ ਮੁੰਡੇ ਨੂੰ ਸਬਕ ਸਿਖਾਇਆ ਸੀ। ਉਹ ਤਾਂ ਬੱਸ ਕਰਕੇ ਭੁੱਲ ਗਈ ਸੀ, ਕਿਉਂਕਿ ਅਜਿਹਾ ਉਸ ਨਾਲ ਰੋਜ਼ ਵਾਹ ਪੈਂਦਾ ਹੈ। ਨੌਕਰੀ ਕਰਦੇ ਟਾਈਮ ਉਸ ਨੂੰ ਸਾਰੀਆਂ ਚੀਜ਼ਾਂ ਦੀ ਆਦਤ ਹੋ ਗਈ। ਚਲੋ ਜੀ, ਅੱਗੇ ਥੋੜਾ ਲੰਘਣ ਦੀ ਕੋਸ਼ਿਸ਼ ਕਰਦੀ ਹੈ। ਜਦੋਂ ਵਾਰ-ਵਾਰ ਉਸ ਨਾਲ ਜ਼ਬਰਦਸਤੀ ਹੁੰਦੀ ਹੈ ਤਾਂ ਉਸ ਨੂੰ ਪਤਾ ਲੱਗ ਜਾਂਦਾ ਹੈ ਇਹ ਜਿਹੜੇ ਨੇ ਇਹ ਮਾੜੀ ਨੀਤ ਨਾਲ ਆਏ ਹਨ, ਕੋਈ ਇਹਨਾਂ ਨੂੰ ਗਲਤੀ ਨਹੀਂ ਲੱਗੀ, ਮੇਰੇ ਗਲਤੀ ਨਾਲ ਹੱਥ ਨਹੀਂ ਲਗਾਇਆ, ਇਹਨਾਂ ਨੂੰ ਸਬਕ ਤਾਂ ਸਿਖਾਉਣਾ ਹੀ ਪਵੇਗਾ। ਉਹਨਾਂ ਚੋਂ ਇੱਕ ਬੰਦਾ ਗੰਦੀ ਜਿਹੀ ਗਾਲ ਕੱਢ ਦਿੰਦਾ ਹੈ। ਸਿਮਰਨ ਨੂੰ ਗੁੱਸਾ ਆ ਜਾਂਦਾ ਹੈ, ਉਸਦੀ ਬਾਂਹ ਮਰੋੜ ਕੇ ਉਸ ਨੂੰ ਜ਼ਮੀਨ ਤੇ ਮੂਧਾ ਸੁੱਟ ਲੈਂਦੀ ਹੈ ਅਤੇ ਬਾਕੀ ਜਣੇ ਦੇਖ ਕੇ ਹੈਰਾਨ ਰਹਿ ਜਾਂਦੇ ਹਨ, ਕਿਹਦੇ ਨਾਲ ਪੰਗਾ ਲੈ ਲਿਆ। ਅੱਗੋਂ ਇੱਕ ਛੋਟਾ ਜਿਹਾ ਚਾਕੂ ਕੱਢਦਾ ਹੈ। ਇਧਰੋਂ ਸਿਮਰਨ ਜਿਹੜੀ ਹੈ ਉਹ ਡੱਬ ਚੋਂ ਪਿਸਤੌਲ ਕੱਢ ਲੈਂਦੀ ਹੈ, ਕਹਿੰਦੀ ਹੈ ਕਿ ਹਿੰਮਤ ਹੈ ਤਾਂ ਆ ਜਾਓ, ਜੇਕਰ ਜਿਉਂਦੇ ਰਹੇ ਤਾਂ ਜੇਲ੍ਹ 'ਚ ਜਾਓਗੇ, ਜੇ ਅੱਗੇ ਵਧੇ ਤਾਂ ਮੈਂ ਤੁਹਾਨੂੰ ਇੱਥੇ ਹੀ ਢੇਰ ਕਰ ਦੇਣਾ ਹੈ। ਪੁਲਿਸ ਦੇ ਵਿੱਚ ਮੈਨੂੰ ਕੋਈ ਜੇਲ੍ਹ ਨਹੀਂ ਹੋਣੀ, ਮੈਨੂੰ ਵੱਧ ਤੋਂ ਵੱਧ ਵੱਡੀ ਕਮੇਟੀ ਨੂੰ ਜਵਾਬ ਦੇਣਾ ਪੈਂਦਾ ਹੈ, ਲੇਕਿਨ ਤੁਹਾਡੇ ਵਾਸਤੇ ਇੰਨਾ ਤਾਂ ਮੈਂ ਕਰ ਹੀ ਸਕਦੀ ਹਾਂ। ਜੇਕਰ ਤੁਸੀਂ ਜ਼ਮਾਨ ਗਵਾਓਗੇ ਤਾਂ ਨੌਕਰੀ ਕਿੱਡੀ ਕੁ ਗੱਲ ਹੈ। ਇਹ ਸਭ ਸੁਣਦਿਆਂ ਹੀ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਜਿਹੜੇ ਮੁੰਡੇ ਦੂਰ ਖੜੇ ਸੀ ਉਹ ਤਾਂ ਦੂਰੋਂ ਹੀ ਭੱਜ ਜਾਂਦੇ ਹਨ। ਇਧਰੋਂ ਤਿੰਨ ਮੁੰਡੇ ਪਹਿਲਾਂ ਭੱਜਣ ਦੀ ਕੋਸ਼ਿਸ਼ ਕਰਦੇ ਹਨ, ਲੇਕਿਨ ਫਿਰ ਸੋਚਦੇ ਹਨ ਵੀ ਭੱਜ ਵੀ ਜਾਵਾਂਗੇ ਕਿਤੇ, ਇਹਦੇ ਕੋਲ ਤਾਂ ਰਿਵਾਲਵਰ ਹੈ, ਜੇਕਰ ਇਹਨੇ ਚਲਾ ਦਿੱਤੀ ਤਿੰਨਾਂ ਦਾ ਉੱਪਰ ਜਾਣਾ ਤਾਂ ਪੱਕਾ ਹੈ। ਫਿਰ ਉਹਨਾਂ ਵਿੱਚੋਂ ਇੱਕ ਮੁੰਡਾ ਥੋੜਾ ਜਿਹਾ ਸਿਆਣਾ ਸੀ, ਉਹ ਪੈਰਾਂ ਤੇ ਡਿੱਗ ਜਾਂਦਾ ਹੈ, ਕਹਿੰਦਾ ਦੀਦੀ ਸਾਡੇ ਤੋਂ ਗਲਤੀ ਹੋ ਗਈ, ਅਸੀਂ ਸ਼ਰਾਬ ਦੇ ਲਾਲਚ ਵਿੱਚ ਇਸ ਦੇ ਨਾਲ ਆਏ ਸੀ, ਦਰਅਸਲ ਇਹ ਕਾਫੀ ਅਮੀਰ ਪਰਿਵਾਰ ਦਾ ਹੈ, ਬੜਾ ਹੀ ਗਰੂਰ ਵਾਲਾ ਹੈ, ਬੜਾ ਹੰਕਾਰੀ ਹੈ, ਇਸ ਨੂੰ ਤੁਸੀਂ ਸਬਕ ਸਿਖਾਓ, ਸਾਨੂੰ ਛੱਡ ਦਿਓ। ਇੰਨੀ ਗੱਲ ਸੁਣ ਕੇ ਸਿਮਰਨ ਕੌਰ ਨੇ ਗੱਲ ਨਹੀਂ ਸੁਣੀ, ਤੁਸੀਂ ਜਾਓ ਫਿਰ ਇਸ ਨੂੰ ਇਕੱਲਾ ਛੱਡ ਦਿਓ, ਇਸ ਨੂੰ ਮੇਰੇ ਤੇ ਛੱਡ ਦਿਓ। ਤਾਂ ਸਿਮਰਨ ਉਸਦੀ ਬਾਂਹ ਫੜਦੀ ਹੈ ਅਤੇ ਨਾਲ ਲੈ ਜਾਂਦੀ ਹੈ। ਥਾਣੇ ਵਿੱਚ ਆਪਣਾ ਆਇਡੈਂਟੀ ਕਾਰਡ ਰੱਖਦੀ ਹੈ, ਕਹਿੰਦੀ ਹੈ ਇਸ ਨੂੰ 2-3 ਦਿਨ ਅੰਦਰ ਰੱਖੋ, ਛੇੜਖਾਨੀ ਕਰਦਾ, ਇਸ ਨੂੰ ਅਕਲ ਲਿਆ ਦਿਓ, ਚੰਗੀ ਪਰੇਡ ਕਰੋ, ਬਾਅਦ ਦੇ ਵਿੱਚ ਕਿਸੇ ਗਰੀਬ ਨੂੰ ਤੰਗ ਨਾ ਕਰੇ। ਉਸ ਦਿਨ ਤਾਂ ਮੈਂ ਥੋੜਾ ਬਹੁਤਾ ਧਮਕਾ ਕੇ ਛੱਡਤਾ ਸੀ, ਅੱਜ ਇਸ ਦੀ ਚੰਗੀ ਸਰਵਿਸ ਹੋਣੀ ਚਾਹੀਦੀ ਹੈ। ਇੰਨਾ ਕਹਿ ਕੇ ਉੱਥੇ ਛੱਡ ਕੇ ਆ ਜਾਂਦੀ ਹੈ, ਆਪਣੇ ਘਰ ਦੇ ਵਿੱਚ ਵਾਪਸ ਆ ਜਾਂਦੀ ਹੈ। ਹੁਣ ਘਰ ਦੇ ਵਿੱਚ ਆ ਗਈ, ਲੇਕਿਨ ਉਸ ਨੂੰ ਮਨ ਹੀ ਮਨ ਹੁੰਦਾ ਹੈ ਵੀ ਚਲੋ ਜੇਕਰ ਮੇਰੇ ਆਸ-ਪਾਸ ਦੀਆਂ ਕੁੜੀਆਂ ਕੋਈ ਹੋਰ ਮੇਰੀ ਜਗ੍ਹਾ ਹੁੰਦੀ, ਅੱਜ ਇਹਨਾਂ ਵਿਚਾਰੀਆਂ ਨੇ ਉਸ ਨੂੰ ਪਤਾ ਨਹੀਂ ਕੀ ਕਰ ਦੇਣਾ ਸੀ। ਇੰਨਾ ਸੋਚ ਕੇ ਉਸਦੇ ਮਨ ਵਿੱਚ ਆਉਂਦਾ ਹੈ, ਕਿਉਂ ਨਾ ਮੈਂ ਇੱਥੇ ਬਾਕੀਆਂ ਨੂੰ ਵੀ ਥੋੜ੍ਹਾ ਬਹੁਤਾ ਕਰਾਟੇ ਸਿਖਾਵਾਂ, ਮਾਰਸ਼ਲ ਆਰਟ ਦੀ ਥੋੜ੍ਹੀ ਜਿਹੀ ਟ੍ਰੇਨਿੰਗ ਦੇਵਾਂ, ਜਿੰਨਾ ਕੁ ਮੇਰੇ ਤੋਂ ਹੋਵੇਗਾ ਮੈਂ ਕਰਾਂਗੀ, ਆਸ-ਪਾਸ ਦੀਆਂ ਕੁੜੀਆਂ ਨੂੰ ਸਿੰਬਲ ਬਣ ਜਾਵਾਂਗੀ, ਇਹਨਾਂ ਉਹ ਜਾਗਰੂਕ ਕਰਾਂਗੀ, ਉਹਨਾਂ ਨੂੰ ਵਰਗੇ ਛਲਾਰੂਆਂ ਤੋਂ ਆਪ ਕੱਲੀਆਂ ਨਜਿੱਠ ਲੈਣਗੀਆਂ। ਇੰਨਾ ਕਹਿ ਕੇ ਉਹ ਫਿਰ ਅਗਲੇ ਦਿਨ ਐਲਾਨ ਕਰ ਦਿੰਦੀ ਹੈ, 7 ਦਿਨ ਮੈਂ ਕੈਂਪ ਲਾਵਾਂਗੀ, ਜਿਹੜੀਆਂ ਕੁੜੀਆਂ ਇੱਛੁਕ ਹਨ ਆ ਸਕਦੀਆਂ ਹਨ। ਇੰਨਾ ਸਭ ਹੋਣ ਤੋਂ ਬਾਅਦ ਚਲੋ ਜੀ ਉਸਦੇ ਮਨ ਨੂੰ ਚੈਨ ਆ ਜਾਂਦਾ ਹੈ, ਚਲੋ ਕੁਝ ਵਧੀਆ ਕੀਤਾ ਜਾਵੇਗਾ। ਮਾਤਾ ਪਿਤਾ ਨੂੰ ਗਰਵ ਹੁੰਦਾ ਵੀ ਸਾਡੀ ਕੁੜੀ ਕਿਸੇ ਤੋਂ ਘੱਟ ਨਹੀਂ, ਕੁੜੀਆਂ ਵੀ ਅੱਜ ਕੱਲ੍ਹ ਮੁੰਡਿਆਂ ਤੋਂ ਅੱਗੇ ਨਿਕਲ ਰਹੀਆਂ ਹਨ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਕਹਾਣੀ ਨੂੰ ਅੱਗੇ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।